ਕਿ ਜਿਹੜੇ ਸੋਸ਼ਲ ਮੀਡੀਆ ਦੇ ਉੱਪਰ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਇੱਕ ਲੜਕੀ ਦੀ ਜਿਹੜੀ ਵੀਡੀਓ ਆ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਕੁਝ ਜਿਹੜੀਆਂ ਅਸ਼ਲੀਲ ਜਿਹੜੀਆਂ ਤਸਵੀਰਾਂ ਨੇ ਉਹਦੇ ਵਿੱਚ ਵਾਇਰਲ ਹੋਈਆਂ ਇਹ ਜਿਹੜੀ ਲੜਕੀ ਹੈ ਕਿਸੇ ਦੇ ਵੱਲੋਂ ਇੱਕ ਕੰਪਲੇਨਟ ਸਾਡੇ ਕੋਲ ਧਾਰਨ ਕੀਤੀ ਗਈ ਸੀ ਜਿਸ ਦੀ ਪੜਤਾਲ ਵਾਸਤੇ ਸਾਡੇ ਮੈਂ ਜਿਹੜੀ ਡਿਊਟੀ ਲਗਾਈ ਗਈ ਸਾਡੇ ਐਸਪੀ ਮਨਜੀਤ ਕੌਰ ਜਿਹੜੇ ਮੇਰੇ ਨਾਲ ਬੈਠੇ ਆ ਐਸਪੀ ਪੀਵੀਆਈ ਇਹਨਾਂ ਦੀ ਡਿਊਟੀ ਲਈ ਸੀ ਕਿ ਇਹਦੀ ਜਿਹੜੀ ਹੈਗੀ ਆ ਪੜਤਾਲ ਕੀਤੀ ਜਾਵੇ ਕਿਉਂਕਿ ਜਿਹੜੀ ਲੜਕੀ ਵੱਲੋਂ ਤਰਖਾਸਤ ਦੇ ਵਿੱਚ ਆਪਣਾ ਵਕੂਆ ਦੱਸਿਆ ਸੀ ਵਕੂਆ 2024 ਦਾ ਸੀ ਜਿਹੜਾ ਕਿ ਕਰੀਬ ਸਾਲ ਪੁਰਾਣਾ ਸੀ 1 ਸਾਲ ਪੁਰਾਣਾ ਵਕੂਆ ਹੋਣ ਕਰਕੇ ਉਹਦੀ ਜਿਹੜੀ ਹੈਗੀ ਆ ਪੜਤਾਲ ਜਿਹੜੀ ਕੀਤੀ ਗਈ ਤੇ ਪੜਤਾਲ ਦੇ ਵਿੱਚ ਜਿਹੜਾ ਹੈਗਾ ਜੋ ਅਸੀਂ ਪਾਇਆ ਗਿਆ ਕਿ ਉਹਦੇ ਵਿੱਚ ਜਿਹੜੀ ਲੜਕੀ ਹੈ ਉਹਦਾ ਜਦੋਂ ਸਾਲ ਕੇ ਪਹਿਲਾਂ ਇੱਕ ਲੜਕਾ ਜਿਹੜਾ ਹੈਗਾ ਸੀ ਉਹਦੇ ਨਾਲ ਅੱবি ਜਿਹੜਾ ਪ੍ਰਭਜੀਤ ਤੇ ਲੜਕਾ ਸੀ ਉਹਦੇ ਨਾਲ ਉਹਦੀ ਸੋਸ਼ਲ ਮੀਡੀਆ ਦੇ ਉੱਪਰ ਜਾਣ ਪਹਿਚਾਨ ਹੁੰਦੀ ਹੈ ਉਸ ਤੋਂ ਬਾਅਦ ਜਿਹੜਾ ਹੈਗਾ ਪ੍ਰਭਜੀਤ ਉਹ ਆਪਣੇ ਇੱਕ ਉਸੇ ਦੋਸਤ ਦੀ ਇੱਕ ਮੁੰਡਾ ਉਹਦੇ ਨਾਲ ਉਹਦੀ ਜਾਣ-ਛਣ ਜਿਹੜੀ ਹੈਗੀ ਹੈ ਅੱਗੇ ਕਰਵਾਉਂਦਾ ਹੈਗਾ ਦੋਨਾਂ ਦੇ ਪਰਿਵਾਰਾਂ ਦੇ ਵਿੱਚ ਜਿਹੜਾ ਹੈਗਾ ਮੇਲ ਜੋਲ ਜਿਹੜਾ ਹੋ ਜਾਂਦਾ ਹੈ ਤਾਂ ਫਿਰ ਪ੍ਰਾਪਤੀ ਜਿੱਤੇ ਜਿਹੜਾ ਇਹ ਲੜਕੀ ਹੈਗੀ ਸੀ ਇਹਨਾਂ ਦੇ ਆਪਸ ਦੇ ਵਿੱਚ ਦੋਨਾਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਮਾਪਿਆਂ ਦੀ ਸਹਿਮਤੀ ਦੇ ਨਾਲ ਇਹਨਾਂ ਦੋਨਾਂ ਦਾ ਜਿਹੜਾ ਹੈਗਾ ਰਿਸ਼ਤਾ ਜਿਹੜਾ ਹੈਗਾ ਫਿਕਸ ਕਰ ਦਿੱਤਾ ਜਾਂਦਾ ਉਸ ਤੋਂ ਬਾਅਦ ਜਿਹੜੇ ਹੈਗਾ ਇਹ ਮੰਗੇਤਰ ਦੇ ਰੂਪ ਦੇ ਵਿੱਚ ਇੱਕ ਦੂਜੇ ਨਾਲ ਮਿਲਦੇ ਵਰਤਦੇ ਰਹਿੰਦੇ ਹਰੇਕ ਫੰਕਸ਼ਨ ਦੇ ਉੱਪਰ ਇਹ ਇੱਕ ਦੂਜੇ ਫੰਕਸ਼ਨ ਦੇ ਵਿੱਚ ਵੀ ਜਾਂਦੇ ਸੀ ਇਹਨਾਂ ਦੇ ਪਰਿਵਾਰ ਰ ਇੱਕ ਦੂਜੇ ਦੇ ਪਰਿਵਾਰਾਂ ਦੇ ਨਾਲ ਵਿੱਜਰਦੇ ਸੀ ਪਰੰਤੂ ਲੜਕੀ ਵੱਲੋਂ ਜਿਹੜਾ ਦੋਸ਼ ਲਗਾਇਆ ਗਿਆ ਕਿ ਜਿਹੜਾ ਪ੍ਰਾਪਜੀਤ ਲੜਕਾ ਸੀ ਉਸਦੇ ਉਸਦੇ ਨਾਲ ਉਸ ਦੀ ਮਰਜ਼ੀ ਤੋਂ ਬਣਾ ਸਰੀਰਕ ਸੰਬੰਧ ਬਣਾਏ ਐਟ ਉਸ ਨੂੰ ਕਈ ਵਾਰ ਕੋਈ ਚੀਜ਼ ਜਿਹੜੀ ਹੈਗੀ ਨਸ਼ੇਲੀ ਚੀਜ਼ ਖਵਾ ਕੇ ਵੀ ਜਿਹੜੇ ਉਹਦੇ ਨਾਲ ਸੰਬੰਧ ਬਣਾਏ ਜਿਸ ਦੇ ਵਿੱਚ ਜਿਹੜਾ ਉਹਦਾ ਦੋਸਤ ਸੀ ਇੰਦਰਜੋਤ ਉਹਨੇ ਵੀ ਉਹਦੀ ਜਿਹੜੀ ਹੈਗੀ ਸਹਾਇਤਾ ਕਰਦਾ ਸੀ ਤੇ ਬਾਅਦ ਦੇ ਵਿੱਚ ਜਿਹੜਾ ਹੈਗਾ ਕਿਸੇ ਅਗਲੇ ਓਕੇਜਨਲ ਦੇ ਉੱਤੇ ਇੰਦਰਜੋਤ ਨਾਲ ਵੀ ਉਹਦੇ ਜਿਹੜੇ ਹੈਗੇ ਨੇ ਸਰੀਰਕ ਸੰਬੰਧ ਜਿਹੜੇ ਹੈਗੇ ਲੜਕੀ ਵੱਲੋਂ ਬਣਾਨੇ ਪਏ ਗਏ। ਪਰ ਲੜਕੀ ਵੱਲੋਂ ਜਿਹੜਾ ਐਲੀਗੇਸ਼ਨ ਸੀ ਕਿ ਇਹ ਸਾਰਾ ਕੁਝ ਡਰਾਤਮਕਾ ਕੇ ਜਾਂ ਨਸ਼ੇ ਦੇ ਜਿਹੜੇ ਹੈਗੇ ਪ੍ਰਭਾਵ ਦੇ ਥੱਲੇ ਉਹਦੇ ਨਾਲ ਉਹਦੀ ਮਰਜ਼ੀ ਤੋਂ ਪੈਣਾ ਜਿਹੜਾ ਕਨਸੈਂਟ ਜਿਹੜੀ ਸੀ ਉਹਦੀ ਲਈ ਗਈ। ਜਿਹੜੀ ਉਹਦੀ ਆਪਣੀ ਫ੍ਰੀ ਕਨਸੈਂਟ ਨਹੀਂ ਸੀ। ਇਹ ਸਾਰੇ ਤੱਥਾਂ ਦੀ ਜਦੋਂ ਪੜਤਾਲ ਕੀਤੀ ਗਈ ਤਾਂ ਪੜਤਾਲ ਦੇ ਵਿੱਚ ਇਹ ਸਾਰੀਆਂ ਗੱਲਾਂ ਸਾਹਮਣੇ ਆਉਂਦੇ ਕਿਉਂਕਿ ਇਹ ਜਿਹੜੇ ਦੋਸ਼ ਉਹਨੇ ਲਗਾਏ ਸੀ ਲੜਕੀ ਨੇ ਇੱਕ ਜਿਹੜੇ ਸੰਗীন ਜਿਹੜੇ ਦੋਸ਼ ਸੀ ਉਹਨਾਂ ਦੇ ਉੱਪਰ ਪੜਤਾਲੀਆ ਰਿਪੋਰਟ ਦੇ ਉੱਪਰ ਅਸੀਂ ਕਾਨੂੰਨੀ ਰਾਹ ਲਈ ਕਾਨੂੰਨੀ ਰਾਹ ਲੈ ਕੇ ਜਿਹੜੀ ਹੈਗੀ ਹੈ ਜਿਹੜਾ ਮਕਦਮਾ ਨੰਬਰ 76 ਜਿਹੜਾ ਅਸੀਂ ਦਰਜ ਕੀਤਾ ਜਿਹਦੇ ਵਿੱਚ ਬੀ ਐਨ ਐਸ ਦੀ 65 ਸੈਕਸ਼ਨ 2 ਜਿਹੜੀ ਕਲॉज ਹੈਗੀ ਹੈ 351 ਜਿਹੜੀ ਇਹਦੀ ਕਲॉज ਹੈਗੀ ਹੈ ਕਲॉज 2 ਅਤੇ ਇਹਦੇ ਨਾਲ ਹੀ 61 ਕਲੋਜ਼ 2 ਐਂਡ 6 ਜਿਹੜੀ ਹੈਗੀ ਆ ਕਿ ਆਈਪੀ ਐਕਟ ਦੀਆਂ ਜਿਹੜੀਆਂ ਧਾਰਾਵਾਂ ਨੇ 67 68 67 ਏ ਇਹ ਜਿਹੜੀਆਂ ਧਾਰਾਵਾਂ ਨੇ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਦੀਆਂ ਜਿਹੜੀਆਂ ਨੇ ਉਹ ਲਗਾਈਆਂ ਗਿਆ ਕਿਉਂਕਿ ਜਿਹੜੀ ਹੈਗੀ ਆ ਇਹ ਜਿਹੜੀਆਂ ਦੀਆਂ ਵੀਡੀਓ ਸੀ ਜਿਹੜੀਆਂ ਵੀਡੀਓ ਆ ਜਿਹੜਾ ਬਣਾ ਕੇ ਇਹਨਾਂ ਵੱਲੋਂ ਵਾਇਰਲ ਕੀਤੇ ਗਏ ਸੀ ਮੈਂ ਕਦਮਾ ਦਰਜ ਕਰ ਦਿੱਤਾ ਹੈ ਕਿ ਜਿਹੜੇ ਦੋ ਦੋਸ਼ੀ ਨੇ ਉਹਨਾਂ ਦੇ ਖਿਲਾਫ ਜਿਹੜਾ ਪਰਚਾ ਦਰਜ ਕੀਤਾ ਹੈ ਜਿਨ੍ਹਾਂ ਦੇ ਵਿੱਚੋਂ ਇੱਕ ਦੋਸ਼ੀ ਜਿਹੜਾ ਰਵਜੀਤ ਸਿੰਘ ਹੈ ਉਹਦੀ ਉਮਰ ਜਿਹੜੀ 18 ਸਾਲ ਹੈ ਜਿਹੜਾ ਦੂਸਰਾ ਦੋਸ਼ੀ ਹੈ ਇੰਦਰਜੋਤ ਉਹਦੀ ਉਮਰ ਜਿਹੜੀ ਹੈਗੀ 19 ਸਾਲ ਹੈ ਉਹ ਦੋਨੇ ਜਿਹੜੇ ਹੈ ਕਹਿੰਦੇ ਖੇਤੀਬਾੜੀ ਦਾ ਜਿਹੜਾ ਕੰਮ ਕਰਦੇ ਨੇ ਤੇ ਜਿਹੜੀ ਲੜਕੀ ਹੈ ਇਹਦੀ ਉਮਰ ਜਿਹੜੀ ਹੈਗੀ 21 ইয়ারਸ ਦੇ ਕਰੀਬ ਹੈਗੀ ਆ ਤਾਂ ਇਹ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਣ ਕਰਕੇ ਜਿਹੜੀਆਂ ਇਨਫਾਰਮੇਸ਼ਨ ਜਿਹੜੀ ਹੈਗੀ ਆ ਕਾਫੀ ਵਾਇਰਲ ਹੋਈਆਂ ਨੇ ਵੀਡੀਓ ਇਹਦੇ ਵਿੱਚ ਆਮ ਲੋਕਾਂ ਨੂੰ ਜਿਹੜੀ ਸਖਤ ਚੇਤਾਵਨੀ ਜਿਹੜੀ ਇਹ ਦਿੱਤੀ ਜਾ ਰਹੀ ਹੈ ਕਿ ਅਗਰ ਕੋਈ ਵਿਅਕਤੀ ਇਸ ਲੜਕੀ ਦੀ ਆ ਜਿਹੜੀਆਂ ਜਿਹੜੀਆਂ ਵੀਡੀਓਜ਼ ਵਾਇਰਲ ਹੋਈਆਂ ਨੇ ਅੱਗੇ ਸ਼ੇਅਰ ਕਰਦਾ ਹੈ ਜਾਂ ਇਸ ਕੰਟੈਂਟ ਨੂੰ ਆਪਣੇ ਫੋਨ ਦੇ ਵਿੱਚ ਰੱਖਦਾ ਤਾਂ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਹੈ ਸਖਤ ਕਾਰਵਾਈ ਜਿਹੜੀ ਹੈਗੀ ਹੈ ਲਿਆਂਦੀ ਜਾਗੀ ਦੇ ਰਲੋ ਕਿਤੇ ਦੇ ਨੇ ਪੋਟੀ ਏਰੀਆ ਦੇ ਨੂੰ ਜਿਹੜਾ ਪ੍ਰਭਜੀਤ ਸਿੰਘ ਹੈਗਾ ਉਹ ਸਿਟੀ ਨਕੋਦਰ ਏਰੀਆ ਦਾ ਰਹਿਣ ਵਾਲਾ ਹੈਗਾ ਦੂਜਾ ਜਿਹੜਾ ਹੈਗਾ ਥਾਣਾ ਸ਼ਮਸ਼ੇਰ ਦੇ ਵਿੱਚ ਉਹਦਾ ਪਿੰਡ ਜਿਹੜਾ ਹੈਗਾ ਕੋਈ ਉੱਥੇ ਦਾ ਰਹਿਣ ਵਾਲਾ ਹੈਗਾ ਜਿਹੜਾ ਇੰਦਰਜੀਤਾ ਤਾਂ ਇਹਨਾਂ ਦੀ ਜਿਸ ਤਰੀਕੇ ਮੈਂ ਤੁਹਾਨੂੰ ਦੱਸਿਆ ਕਿ ਸੋਸ਼ਲ ਮੀਡੀਆ ਦੇ ਜ਼ਰੀਏ ਪਹਿਲਾਂ ਪ੍ਰਭਜੀਤ ਸਿੰਘ ਨਾਲ ਜਾਣ ਪਛਾਣ ਹੋਈ ਸੀ ਬਾਅਦ ਦੇ ਵਿੱਚ ਇਹਨਾਂ ਦੀ ਜਿਹੜੀ ਹੈਗੀ ਐਸਾ ਮੰਗੇਤਰ ਦੇ ਰੂਪ ਦੇ ਵਿੱਚ ਇੱਕ ਗੁਜਰਾਫਗਾਂਸੀ ਦੇ ਤੌਰ ਦੇ ਵਿੱਚ ਮਿਲਦੇ ਸੀ ਦੋਨਾਂ ਪਰਿਵਾਰਾਂ ਦਾ ਮੇਲ ਜੋਲ ਸੀ ਬਟ ਇਹ ਜਿਹੜੇ ਲੜਕੀ ਨਾਲ ਇਹਨਾਂ ਦੇ ਸਰੀਰਕ ਸੰਬੰਧ ਜਿਹੜੇ ਹੈਗੇ ਨੇ ਉਹ ਉਸ ਨੂੰ ਕੋਈ ਨਸ਼ੀਲੀ ਵਸਤੂ ਦੇ ਕੇ ਤੇ ਉਹਦੀ ਮਰਜ਼ੀ ਤੋਂ ਪੇਣਾ ਪਰਾਉਣ ਦੇ ਜਿਹੜੇ ਦੋਸ਼ ਆ ਕਿ ਸੀ ਜਿਨ੍ਹਾਂ ਦੀ ਜੜੀ ਹੈਗੀ ਆ ਪਤਾਲ ਜਿਹੜੀ ਕੀਤੀ ਗਈ ਤੇ ਉਹਦੇ ਆਧਾਰ ਦੇ ਉੱਤੇ ਮੁਕੱਦਮਾ ਅਸੀਂ ਆਲਰੇਡੀ ਦਰਜ ਕਰ ਚੁੱਕੇ ਹਾਂ ਸਰ ਇਹ ਕਿਨੇ ਬਾਰੇ ਅਲੋ ਕੰਪਲੇਂਟ ਦੀ ਸੀ ਨਾ ਨੂੰ ਨੀ ਮਹਿਲਾ ਹੀ ਉੱਪਰੋਂ ਆ ਕੇ ਮੁਕੀ ਸੰਦਰਭ ਤੇ ਸੀ ਇੱਕ ਗੱਲ ਵੀ ਪੂਰੀ ਸੈਟਲ ਹੋਣੀ ਹੈ ਨਹੀਂ ਅਸੀਂ ਜਿਹੜੇ ਹੈ ਕੀ ਆ ਤੇ ਐਕਸ਼ਨ ਅਸੀਂ ਆਲਰੇਡੀ ਲੈ ਚੁੱਕੇ ਸੀ ਇਹਦੇ ਵਿੱਚ ਜਿਹੜਾ ਹੈਗਾ ਅਸੀਂ ਪਹਿਲਾਂ ਹੀ ਜਿਹੜੀ ਪੜਤਾਲ ਮੁਕੰਮਲ ਕਰਕੇ ਕੱਲ ਜਿਹੜੀ ਹੈਗੀ ਅਸੀਂ ਆਪਣੀ ਰਿਪੋਰਟ ਫਾਈਨਲਾਈਜ਼ ਕਰ ਚੁੱਕੇ ਅਸੀਂ ਉਹਦੇ ਆਧਾਰ ਤੇ ਉੱਤੇ ਕੰਪਲੀਟ ਜਿਹੜੀ ਹੈਗੀ ਹੈ ਤੇ ਜੁਲਾਈ ਲਾਸਟ ਵੀਕ ਆਫ ਜੁਲਾਈ ਦੇ ਵਿੱਚ 27 22 ਤਰੀਕ ਦੇ ਲਾਗੇ ਦਿੱਤੀ ਸੀ ਭਾਈ ਉਹ ਵੀ ਜਿਹੜੀ ਕੰਪਲੇਂਟ ਸਾਡੇ ਕੋਲ ਇਸ ਮਸਲੇ ਨੂੰ ਲੈ ਕੇ ਜਿਹੜੀ ਹੈਗੀ ਕੋਈ ਹੋਰ ਕੰਪਲੇਂਟ ਨਹੀਂ ਆਈ ਸੀ ਇਹ ਜਿਹੜੀ ਕੰਪਲੇਂਟ ਆਈ ਉਹਦੀ ਜਿਹੜੀ ਪੜਤਾਲ ਹੈਗੀ ਅਸੀਂ ਕਿਉਂਕਿ ਇਹਦੇ ਵਿੱਚ ਹੁੰਦਾ ਕਿ ਜਦੋਂ ਕੋਈ ਬਕਵਾ ਬਹੁਤ ਜ਼ਿਆਦਾ ਪੁਰਾਣਾ ਹੋਵੇ ਇਹ ਤੋਂ ਬਾਅਦ ਕਿ ਬਕਵਾਏ ਇਮੀਡੀਟਲੀ ਹੈਗਾ ਕਿ ਅੱਜ ਹੀ ਕਿਸੇ ਲੜਕੀ ਕੋਈ ਕੰਪਲੇਂਟ ਕਰਦੀ ਹੈ ਕਿ ਇਮੀਡੀਟਲੀ ਕੱਲ ਜਾਂ ਬਕਸ਼ਾਂ ਦੇ ਨਾਲ ਕੋਈ ਇਸ ਤਰ੍ਹਾਂ ਦਾ ਆਇਆ ਕਿਉਂਕਿ ਇਹਦੇ ਵਿੱਚ ਬਕਵਾ ਪ੍ਰਾਣਾ ਹੋਣ ਕਰਕੇ ਜਿਹੜੀ ਪੜਤਾਲ ਜਿਹੜੀ ਹੈਗੀ ਹੈ ਕੀਪਿੰਗ ਹੈ ਐਂਡ ਫਿਰ ਵੀ ਜਿਹੜਾ ਅਸੀਂ ਸਟੈਚੂਰੀ ਸਾਡਾ ਜਿਹੜਾ ਟਾਈਮ ਉਹਦੇ ਵਿੱਚ ਹੁੰਦਾ ਉਹਦੇ ਵਿੱਚ ਅਸੀਂ ਕੰਪਲੀਟ ਕਰਕੇ ਜਿਹੜੀ ਹੈਗੀ ਐਕਸ਼ਨ ਸਾਡਾ ਮਰਜੋ ਕੇ ਜਿਹੜਾ ਮਹਿਲਾ ਕਮਿਸ਼ਨ ਹੈ ਉਹਨਾਂ ਦੇ ਸੂ ਮੋਟੋ ਲੈਣ ਤੋਂ ਪਹਿਲਾਂ ਅਸੀਂ ਆਪਣੀ ਜਿਹੜੀ ਇਨਕੁਆਇਰੀ ਫਾਈਨਡਿੰਗ ਜਿਹੜੀ ਹੈਗੀ ਆਲਰੇਡੀ ਕੰਪਲੀਟ ਕਰ ਚੁੱਕੇ ਸੀ। ਅਫੇਅਰ ਕਲ ਨੇ ਸੀ ਜਿਹੜੀ ਹੈਗੀ ਰეკਮੈਂਡ ਕੀਤੀ ਸੀ ਉਹਦੇ ਆਰਡਰ ਮੇਰੇ ਵੱਲੋਂ ਕੱਲ ਜਿਹੜੇ ਹੈਗਾ ਮਿਤੀ 19 ਨੂੰ ਜਿਹੜੇ ਹੈਗੇ ਆਰਡਰ ਕਰ ਦਿੱਤੇ ਗਏ ਸੀ ਜਿਹੜੀ ਹੈਗੇ ਲੇਟ ਆਵਰਸ ਦੇ ਵਿੱਚ ਜਿਹੜੀ ਹੈਗੀ ਪ੍ਰੋਸੈਸ ਦੇ ਵਿੱਚ ਰਾਤ ਜਿਹੜੀ ਦਰਜ ਹੋਏਗਾ। ਜਿਹੜੀ ਇਹ ਜਿਹੜੀ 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 ਦੇਖੋ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਅਸੀਂ ਜਿਹੜਾ ਨਾ ਦੇ ਕਿਉਂਕਿ ਸਾਰਾ ਡਿਵਾਈਸ ਤੋਂ ਪਤਾ ਲੱਗਣਾ ਹੈਗਾ ਐਂਡ ਟੈਕਨੀਕਲ ਇਹਦਾ ਜਿਹੜਾ ਫਰੈਂਸਿਕ ਜਦੋਂ ਫੋਨ ਦੀ ਜਾਂਚ ਹੋਏਗੀ ਤੇ ਇਹ ਜਿਹੜੀ ਵੀਡੀਓ ਹੈਗਾ ਕਿਸ ਡਿਵਾਈਸ ਦੇ ਵਿੱਚ ਜਿਹੜੀ ਹੈਗੀ ਬਣੀ ਸੀ ਕਿਸ ਡਿਵਾਈਸ ਦੇ ਵਿੱਚੋਂ ਅੱਗੇ ਜਿਹੜੀ ਸਰਕੂਲੇਟ ਕੀਤੀ ਗਈ ਆ ਇਹਦੀ ਟ੍ਰਾਂਸਮਿਸ਼ਨ ਕੀਤੀ ਗਈ ਆ ਉਹ ਸਾਰਾ ਹੈਗਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਐਂਡ ਉਹਦੇ ਵਿੱਚ ਜਿਹੜਾ ਅਸੀਂ ਆ ਕੇ ਆਫਟਰ ਇਨਕੁਆਰੀ ਆਫਟਰ ਜਿਹੜੀ ਤਫਤੀਸ਼ ਦੇ ਵਿੱਚ ਜੋ ਸਾਰੇ ਤਾਂ ਕਹਣਗੇ ਉਹਨਾਂ ਦੇ ਅਨਸਾਰ ਕਾਰਵਾਈ ਕੀਤੀ ਜਾ ਰਹੀ ਹੈ। ਬਹੁਤ ਸਾਰੇ ਇਸ ਨੈਪਰ ਦੀ ਚੈਟ ਵੀ ਸਾਹਮਣੇ ਆ ਗਈ ਹੈ। ਮਤਲਬ ਜਦੋਂ ਵੀਡੀਓ ਦੇਖਦੇ ਹਾਂ ਤੁਸੀਂ ਜਿਹੜੇ WhatsApp.com ਚੈਟ ਵੀ ਸਾਹਮਣੇ ਆ ਗਈ ਹੈ। ਉਹਦੇ ਬਾਰੇ ਕੁਝ ਪਤਾ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਉਹਦਾ ਰੀਜਨਲ ਸੋਰਸ ਆਫ ਜਿਹੜੀ ਇਨਫੋਰਮੇਸ਼ਨ ਦਾ ਡਵਾਈਸ ਦਾ ਕੀ ਹੈਗਾ ਉਹਦੇ ਬੇਸ ਦੇ ਉੱਤੇ ਜਿਹੜੀ ਹੈ ਕਿ ਸਾਰੀ ਪਾਰਟ ਜਿਹੜੀ ਹੈ ਕਿ ਕਿਉਂਕਿ ਸਾਡੇ ਕੋਲੇ ਸਟੈਚੂਟਰੀ ਪੀਰੀਅਡ ਹੈ ਕਿ ਫਰੋਮ ਦੀ ਰਜਿਸਟ੍ਰੇਸ਼ਨ ਆਫ ਅ ਐਫ ਆਈ ਆਰ ਇਨ ਥਿਸ ਕੇਸ ਦੇ ਸਾਡੇ ਕੋਲੇ ਵੀ ਆਰ ਹੈਵਿੰਗ 60 ਡੇਸ ਟੂ ਕੰਪਲੀਟ ਦਾ ਇਨਵੈਸਟੀਗੇਸ਼ਨ ਦਾ 60 ਡੇਸ ਸਾਡੇ ਕੋਲ ਹੈਗੇ ਨੇ ਐਂਡ ਇਸ ਟਾਈਮ ਦੇ ਅੰਦਰ ਜਿਹੜੀ ਹੈਗੀ ਅਸੀਂ ਤਫਤੀਸ਼ ਆਪਣੀ ਜਿਹੜੀ ਹੈਗੀ ਆ ਮੁਕੰਮਲ ਕਰਕੇ ਜਿਹੜਾ ਜੋ ਵੀ ਇਹਦੀ ਆਪਣੀ ਰਿਪੋਰਟ ਹੁੰਦੀ ਹੈ ਪੁਲਿਸ ਫਾਈਨਲ ਰਿਪੋਰਟ ਜਿਹੜੀ ਹੈਗੀ ਸਾਡੇ we will submit in the court. ਜਿਹੜੀ ਜਿਹੜੀ ਏਜ ਵਾਲੇ ਜਿਹੜਾ ਫੈਕਟਰ ਹੈਗਾ ਉਹ ਇਸ ਜਿਹੜਾ ਹੈਗਾ ਆਪਣੇ ਕੋਈ ਰੇਪ ਦਾ ਕੇਸ ਹੋਵੇ ਉਹਦੇ ਵਿੱਚ ਜਿਆਦਾ ਮੈਟਰ ਨਹੀਂ ਕਰੂਗਾ ਤਾਂ ਉਹਦੇ ਵਿੱਚ ਜਿਹੜੀ ਸਟੈਚੂਟਰੀ ਪ੍ਰੋਵੀਜ਼ਨਸ ਹੈਗੀਆਂ ਨੇ ਇਸ ਸੈਕਟਰ ਦੇ ਤਹਿਤ ਹੈਗੀਆਂ ਨੇ ਕਿ ਬੇਸ਼ੱਕ ਇਹ ਜੋ ਦੀ ਕੋਈ ਵੀ ਹੋਵੇ ਬਟ ਅ ਕੋਰਟ ਨੇ ਡਿਸਾਈਡ ਕਰਦਾ ਹੈ ਕਿ ਯੂਵੈਨਾਈਲ ਦੇ ਵਿੱਚ ਉਹਨੂੰ ਕੰਸੀਡਰ ਕੀਤਾ ਜਾਂਦਾ ਹੈ ਕਿ ਨਹੀਂ ਕੀਤਾ ਜਾਂਦਾ ਤਾਂ ਜਦ ਇਹਦੇ ਜਿਹੜੇ ਐਪਲੀਕੇਸ਼ਨ ਦੇ ਵਿੱਚ ਜਿਹੜੇ ਨੇ ਤੱਤ ਦੱਸੇ ਕਿ 2024 ਦੇ ਦੱਸੇ ਜਿਵੇਂ ਮੈਂ ਦੱਸਿਆ ਕਿ ਇਹਦੀ ਇਨਕੁਆਰੀ ਤਾਂ ਕਰਨੀ ਜਿਹੜੀ ਹੈਗੀ ਕੀਤੀ ਗਈ ਹੈਗੀ ਪ੍ਰੀਮੀਅਮ ਦੇ ਡੀਜੀ ਮਾਡਲ ਇਨਕੁਆਰੀ ਕੀਤੀ ਗਈ ਕਿਉਂਕਿ 2024 ਦੇ ਪ੍ਰਾਣਾ ਵਕੂਆ ਦੱਸਿਆ ਜਾ ਰਿਹਾ ਸੀ ਦਾ 2024 ਦਾ ਦੱਸੇ ਜਿਸ ਵਕਤ ਜਿਹੜਾ ਲੜਕੇ ਦੀ ਇੰਦਰ ਜਿਹੜਾ ਪ੍ਰਭਜੀਤ ਹੈਗਾ ਇਹਦੀ ਉਮਰ ਉਦੋਂ 17 ਸਾਲ ਦੇ ਕਰੀਬ ਪੰਦੀ ਸੀ ਜਿਹੜੀ ਲੜਕੀ ਆ ਉਹਦੀ ਜਿਹੜੀ ਹੈਗੀ 19 ਸਾਲ ਦੇ 20 ਸਾਲ ਦੇ ਕਰੀਬ ਸੀ ਇਹਦੀ ਗੱਲ ਨਹੀਂ ਸਿਰਫ ਪਿਆਰ ਸਿਰਫ ਇਹ ਚੀਜ਼ਾਂ ਪੈਕੇਜ ਦੇ ਅੰਦਰ ਸੇ ਕਹਿੰਦੇ ਇਹਨਾਂ ਦਾ ਨੇ ਜਿਹੜੇ ਦੋਨੋਂ ਜਿਹੜੇ ਪਰਿਵਾਰ ਇਹਨਾਂ ਦੇ ਹੈਗੇ ਸੀ ਪ੍ਰਭਜੀਤ ਅਤੇ ਜਿਹੜੇ ਦੋਨੋਂ ਘਰੋਂ ਤੋਂ ਜਿਹੜੇ ਵੈਲ ਟੂ ਥੂ ਫੈਮਲੀਜ਼ ਨੂੰ ਬਿਲੋਂਗ ਕਰਦੇ ਨੇ ਕੋਈ ਪੈਸੇ ਦੀ ਐਕਸਟਰੈਸ਼ਨ ਵਾਲੀ ਜਿਹੜੀ ਗੱਲ ਇਸ ਤਰ੍ਹਾਂ ਦੀ ਹਲੇ ਸਾਹਮਣੇ ਨਹੀਂ ਆਈ ਬਟ ਜਿਹੜੀਆਂ ਉਹ ਇਨੀਸ਼ੀਅਲਸ ਜੋ ਸਾਨੂੰ ਇਹਦੇ ਵਿੱਚ ਆਇਆ ਕਿ ਉਹ ਲੜਕੀ ਵੱਲੋਂ ਇਹ ਜਿਹੜੇ ਅਲੀਗੇਸ਼ਨ ਲਾਏ ਗਏ ਕਿ ਮੈਨੂੰ ਡਰਾ ਤਮ ਘਾ ਕੇ ਜਾਂ ਮੇਰੀ ਕੰਸੈਂਟ ਤੋਂ ਬਿਨਾਂ ਮੇਰੇ ਨਾਲ ਜਿਹੜੇ ਹੈਗੇ ਉਹ ਲੜਕੀ ਵੱਲੋਂ ਦੱਸਿਆ ਗਿਆ ਕਿ ਸਰੀਰਕ ਸਬੰਧ ਉਹਨਾਂ ਤੱਥਾਂ ਦੀ ਅਸੀਂ ਜਾਂਚ ਕਰਕੇ ਪਰਚਾ ਦਿੱਤਾ ਐਂਡ ਮੇਨਲੀ ਜਿਹੜਾ ਹੈਗਾ ਕਿ ਵੀਡੀਓ ਵਾਇਰਲਸ ਜਿਹੜੀਆਂ ਵਾਇਰਲ ਹੋਈਆਂ ਨੇ ਉਸ ਤੋਂ ਬਾਅਦ ਜਦੋਂ ਇਹ ਮੈਟਰ ਲੜਕੀ ਵੱਲੋਂ ਹਟਾਇਆ ਗਿਆ ਐਂਡ ਜਿਹੜੇ ਸਾਡੇ ਨੋਟਿਸ ਦੇ ਵਿੱਚ ਆਇਆ ਲੜਕੀ ਨੇ ਦੱਸਿਆ ਕਿ ਉਹ ਕੋਕਨ ਤੇ ਜਾਂ ਕੋਈ ਹੋਰ ਨਸ਼ੀਲੀ ਪ੍ਰਕਿਰਤੀ ਜਾਂ ਉਹ ਕੋਈ ਨਸ਼ੀਲੀ ਚੀਜ਼ ਹੈ ਕੋਕ ਦੇ ਵਿੱਚ ਇਹ ਕਹਿੰਦੀ ਕਿ ਮੈਨੂੰ ਜਿਹੜੀ ਦੇ ਦਿੱਤੀ ਪਰ ਉਹ ਨਸ਼ੀਲੀ ਕਦੋਂ ਦੀ ਦਿੱਤੀ ਕਿਉਂਕਿ ਪੁਰਾਣਾ ਵਕੂਆ ਉਹਨੂੰ ਜਿਹੜਾ ਹੈਗਾ ਵੈਰੀਫਾਈ ਕਰਨ ਦੇ ਵਿੱਚ ਇਨਵੈਸਟੀਗੇਟ ਦੇ ਕਰਨ ਦੇ ਵਿੱਚ ਜਿਹੜਾ ਹੈਗਾ ਟਾਈਮ ਲੱਗਦਾ ਜੇ ਮੈਂ ਪਹਿਲਾਂ ਐਕਸਪਲੇਨ ਕਰ ਚੁੱਕਿਆ ਹਾਂ ਜਿਹੜੀਆਂ ਜਿਹੜੀਆਂ ਨੇ ਰੇਪ ਦੀਆਂ ਸੈਕਸ਼ਨਸ ਤੇ ਜਿਹੜੀਆਂ ਆਈਟੀ ਐਕਟ ਦੀਆਂ ਸੈਕਸ਼ਨਸ ਨੇ ਮੈਂ ਪਹਿਲਾਂ ਦੱਸ ਚੁੱਕਿਆ ਜਿਹੜੀ ਆਈਟੀ ਐਕਟ ਦੀ ਹੈਗੀ 67 ਸੈਕਸ਼ਨ ਐਂਡ 67ਏ ਆਫ ਇਨਫੋਰਮੇਸ਼ਨ ਟੈਕਨੋਲੋਜੀ ਐਕਟ ਜਿਹੜਾ ਹੈਗਾ 2000 ਉਹਦੀ ਇਨਫੋਰਮੇਸ਼ਨ ਦੀਆਂ ਜਿਹੜੀਆਂ ਘਰਾਵਾ ਨੇ ਵੀਡੀਓ ਵਾਇਰਲ ਕਰਨ ਸੰਬੰਧੀ ਸੀ ਜਿਹੜੀਆਂ ਹੋ ਕੀਤੀਆਂ ਐਂਡ ਜਿਹੜੀ ਹੈਗੀ ਰੇਪ ਦੀਆਂ ਜਿਹੜੀਆਂ 65 ਕਲॉज 2 ਜਿਹੜੀ ਬੀਐਨਐਸ ਦੀ ਹੈਗੀ 351 ਦੀ ਹੈਗੀ ਐਂਡ 64 ਕਲॉज 2 ਦੀ ਜਿਹੜੀ ਹੈਗੀ ਆ ਉਹ ਫਬੀਨਸ ਜੁਰੀ ਨੇ ਇਹ ਤਾਰਾਂ ਜਿਹੜੀਆਂ ਇਹਦੇ ਵਿੱਚ ਨੋਕ ਹੋ ਗਈਆਂ ਅਸੀਂ ਜਿਹੜੀ ਹੈ ਲੱਗਦੀ ਰਹੇਗੀ ਅਸੀਂ ਜਿਹੜੇ ਦੋਸ਼ੀ ਨੇ ਉਹਨਾਂ ਦੇ ਘਰਾਂ ਦੇ ਉੱਪਰ ਜਿਹੜੀਆਂ ਪੁਲਿਸ ਟੀਮਸ ਵੱਲੋਂ ਜਿਹੜੀਆਂ ਰੇਡ ਕੀਤੀ ਜਾ ਰਹੀ ਹੈ ਉਹਨਾਂ ਦੇ ਲੋਕਆਊਟ ਸਰਕੂਲਰ ਜਿਹੜੇ ਹੈਗੇ ਨੇ ਜਾਰੀ ਕਰ ਦਿੱਤੇ ਗਏ ਨੇ ਨਹੀਂ ਫੈਮਿਲੀ ਦੀ ਪ੍ਰਵਾਹ ਜਿਹੜਾ ਪਰਿਵਾਰ ਦੇ ਵਿੱਚ ਜਿਹੜੇ ਜਿਹੜੇ ਦੋਸ਼ੀ ਹੈਗੇ ਨੇ ਇਹਨਾਂ ਦੇ ਖਿਲਾਫ ਬੰਦੀ ਕਾਰਵਾਈ ਆ ਉਹ ਘਰਾਂ ਦੇ ਵਿੱਚ ਹਲੇ ਨਹੀਂ ਮਿਲੇ ਫਾਟੋ ਜਿਹੜੀਆਂ ਪੁਲਿਸ ਪਾਰਟੀਆਂ ਅਸੀਂ ਲਾ ਕੇ ਉਹਨਾਂ ਨੂੰ ਅਰੈਸਟ ਕਰਨ ਵਾਸਤੇ ਜਿਹੜਾ ਹੈਗਾ ਵਕੂ ਕੀਟੀਮਾ ਭੇਜਿਆ ਦੇਖੋ ਜਿਹੜੀ ਵੀਡੀਓ ਵਾਇਰਲ ਹੋਈ ਹੈ ਜਾਂ ਕਿਸ ਤਰੀਕੇ ਹੋਈ ਹੈ ਜਾਂ ਇਹ ਇਨਫੋਰਮੇਸ਼ਨ ਉਦੋਂ ਹੀ ਕਿਉਂ ਆਈ ਕਿ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੀ ਕਿਉਂ ਜਿਹੜੀ ਹੈਗੀ ਆ ਸ਼ੇਅਰ ਸਾਡੇ ਨਾਲ ਇਨਫੋਰਮੇਸ਼ਨ ਕੀਤੀ ਗਈ ਇਹ ਸਾਰਾ ਜਿਹੜਾ ਮੈਟਰ ਹੈ ਤੁਹਾਡੇ ਨਾਲ ਦੇਖਣ ਦਾ ਫਰੰਦਾ ਬਟ ਜਿਹੜੇ ਹੈ ਕਿ ਸਾਡੀ ਆਮ ਜਨਤਾ ਨੂੰ ਜਾਂ ਆਮ ਯੂਥ ਨੂੰ ਇਹ ਅਪੀਲ ਹੈ ਕਿ ਤੁਹਾਡਾ ਅਗਰ ਕਿਸੇ ਨਾਲ ਕੋਈ ਕਿਸੇ ਤਰੀਕੇ ਦਾ ਵੀ ਆਪਣਾ ਕਿਸੇ ਦਾ ਕੋਈ ਰਿਸ਼ਤਾ ਹੁੰਦਾ ਤਾਂ ਉਹਨਾਂ ਨੂੰ ਜਿਹੜਾ ਸੋਸ਼ਲ ਮੀਡੀਆ ਤੇ ਜਿਹੜਾ ਇਸ ਤਰੀਕੇ ਨਾਲ ਨਾ ਕੀਤਾ ਜਾਵੇ ਕਿਉਂਕਿ ਇਹ ਇੱਕ ਕਾਨੂੰਨੀ ਅਪਰਾਧ ਹੈ ਇਹਦੇ ਨਾਲ ਜਿਹੜੀ ਹੈਗੀ ਆ ਜਿਸ ਜਿਸ ਨੇ ਵੀ ਕੋਈ ਇਸ ਨੂੰ ਅੱਗੇ ਸ਼ੇਅਰ ਕਰੇਗਾ ਜਾਂ ਜਿਸਦੇ ਵੀ ਮੋਬਾਈਲ ਦੇ ਵਿੱਚ ਵੀ ਇਹ ਵਾਲਾ ਕੰਟੈਂਟ ਪਾਇਆ ਗਿਆ ਐਂਡ ਇਸ ਕਿਉਂਕਿ ਸਾਡੇ ਕੋਲ ਅੱਜਕੱਲ ਟੈਕਨੀਕਲ ਸਾਡੇ ਕੋਲੇ ਬਹੁਤ ਸਾਰੇ ਸੌਫਟਵੇਅਰ ਹਨ ਕਿ ਸਾਰਿਆਂ ਦਾ ਪਤਾ ਲੱਗ ਜਾਂਦਾ ਕਿ ਕਿੱਥੇ ਕਿੱਥੇ ਧੱਕ ਜਿਹੜੀ ਹੈਗੀ ਵੀਡੀਓ ਗਈ ਆ ਤਾਂ ਜਿਸਦੇ ਕੋਲੇ ਵੀ ਜਿਸ ਨੇ ਅੱਗੇ ਸ਼ੇਅਰ ਕੀਤੀ ਹੋਈ ਉਹਦੇ ਖਿਲਾਫ ਵੀ ਐਕਸ਼ਨ ਹੋਣਾ ਐਂਡ ਜੇ ਜ਼ਰੂਰਤ ਪਈ ਤਾਂ ਅਸੀਂ ਇੱਕ ਨਵਾਂ ਪਰਚਾ ਵੀ ਇਹਦੇ ਵਿੱਚ ਦਰਜ ਕਰਾਂਗੇ ਜੇ ਜਿਹੜੇ ਜਿਹੜਾ ਕੋਈ ਅੱਗੇ ਵਾਇਰਲ ਕਰ ਰਿਹਾ ਵੀਡੀਓ ਉਹਨਾਂ ਦਾ ਉਸ ਰੈਲੇਵੈਂਟ ਜਿਹੜੀਆਂ ਸੈਕਸ਼ਨਸ ਨੇ ਉਹਨਾਂ ਦੇ ਤਹਿਤ ਅਸੀਂ ਜਿਹੜੀ ਵਾਦੀ ਕਾਰਵਾਈ ਉਹਨਾਂ ਦੇ ਤਹਿਤ ਵੀ ਕਰਾਂਗੇ ਇਸ ਕਰਕੇ ਮੇਰੀ ਸਾਰੇ ਜਿਹੜੇ ਹੈਗੇ ਨੇ ਸਮਾਜ ਦੇ ਜਿਹੜੇ ਸਾਰੇ ਯੂਥ ਨੂੰ ਹੋਰ ਸਾਰੇ ਲੋਕਾਂ ਨੂੰ ਅਪੀਲ ਹੈ ਕਿ ਇਹ ਇੱਕ ਪਾਰਟਿਕੂਲਰ ਇਸ ਵਾਲੀ ਵੀਡੀਓ ਜਾਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਇਸ ਤਰ੍ਹਾਂ ਦਾ ਕੋਈ ਕੰਟੈਂਟ ਹੈ ਉਹਨੂੰ ਆਪਣੇ ਤੁਹਾਡੇ ਫੋਨ ਦੇ ਵਿੱਚ ਰੱਖਣਾ ਵੀ ਅਪਰਾਧ ਹੈ ਆ ਡੋਟ ਨੂੰ ਅਗੇ 트ਾਂਸਮਿਟ ਕਰਦਾ ਵੀ ਅਪਰਾਧਾ ਅਗਰ ਕਿਸੇ ਦੇ ਫੋਨ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਇਸ ਤਰ੍ਹਾਂ ਦਾ ਕੰਟੈਂਟ ਪਾਇਆ ਜਾਂਦਾ ਤਾਂ ਉਹਦੇ ਖਿਲਾਫ ਜਿਹੜੀ ਹੈਗੀ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਹੈਗੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹਮਲ ਜ਼ਿਲ੍ਹੇ ਦੀ